ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਵੀ ਜੋ ਪੰਜਾਬ ਵਿੱਚ ਹੜ੍ਹ ਆਉਣ ਕਰਕੇ ਕਾਫੀ ਨੁਕਸਾਨ ਹੋ ਗਿਆ, ਉਹਨਾਂ ਨੂੰ ਦੇਖਦੇ ਹੋਇਆਂ ਚਲੋ ਆਪਣੀ ਟੀਮ ਬਾਈ amritpalsinghmehron ਵੱਲੋਂ ਇਹਨਾਂ ਵੀਰਾਂ ਨੇ ਸਾਥ ਦੇ ਸਹਿਯੋਗ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਪਣੇ ਕੋਲ ਪਸ਼ੂਆਂ ਦਾ ਚਾਰਾ ਲੈ ਕੇ ਆਏ ਅਤੇ ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਦੂਰੋਂ ਚੱਲ ਕੇ ਦੋ ਟਰਾਲੇ ਚਾਰੇ ਦੇ ਆਪਣੇ ਕੋਲੋਂ ਵੱਢ ਕੇ ਜ਼ਮੀਨ ਦੇ ਵਿੱਚੋਂ ਅਤੇ ਨਾਲ ਮਸ਼ੀਨ ਪੰਜਾਬ ਵਿੱਚ ਹੜ੍ਹਾਂ ਵਿੱਚ ਲਿਆਣ ਕੇ ਜਿਨ੍ਹਾਂ ਜਿਨ੍ਹਾਂ ਦੇ ਘਰ ਵਿੱਚ ਜਿੰਨੀ ਜ਼ਰੂਰਤ ਸੀ ਆਪਣੇ ਉੱਥੇ ਮਸ਼ੀਨ ਲਾ ਕੇ ਅਤੇ ਇਹਨਾਂ ਨੇ ਕੁਤਰ ਕੇ ਉਹਨਾਂ ਪਰਿਵਾਰ ਵਾਲਿਆਂ ਨੂੰ ਪਰਿਵਾਰ ਵਿੱਚ ਪਸ਼ੂਆਂ ਦਾ ਚਾਰਾ ਵੰਡਿਆ। ਅਸੀਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਅਤੇ ਸੰਗਤ ਨੂੰ ਬੇਨਤੀ ਕਰਦੇ ਹਾਂ ਇਸੇ ਤਰ੍ਹਾਂ ਹੀ ਸਾਡਾ ਸਾਥ ਦੇਣ ਲਈ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਤੁਹਾਡੀ ਆਪ ਦੀ ਟੀਮ ਇਸੇ ਤਰ੍ਹਾਂ ਹੀ ਸੇਵਾ ਕਰਦੀ ਰਹੂਗੀ ਅਤੇ ਆਪ ਜੀ ਦੇ ਸਹਿਯੋਗ ਨਾਲ ਹੀ ਅਸੀਂ ਸੇਵਾ ਕਰਦੇ ਪਏ ਹਾਂ ਅਤੇ ਅਗਾਂਹ ਵੀ ਆਪ ਜੀ ਦੇ ਸਾਥ ਨਾਲ ਹੀ ਸੇਵਾ ਕਰਦੇ ਰਵਾਂਗੇ। ਅਤੇ ਬਾਕੀ ਹੋਰ ਗੱਲ ਦੱਸ ਦਈਏ, ਜਿਹੜੇ ਵੀ ਵੀਰ ਭਾਈ ਨੇ ਜੋ ਵੀ ਸਾਨੂੰ ਜਿੱਦਾਂ ਵੀ ਸੇਵਾ ਭੇਜਣੀ ਹੁੰਦੀ ਆ, ਤੁਸੀਂ ਸਾਨੂੰ ਜਾਂ ਆਪਣੇ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਜਾਂ ਸਾਡੇ ਪੇਜ 'ਤੇ ਇੰਸਟਾਗ੍ਰਾਮ 'ਤੇ Kaum De Rakhe Tarn Taran Sahib, ਤੁਸੀਂ ਉਹਤੇ ਸਾਨੂੰ ਮੈਸੇਜ ਕਰ ਸਕਦੇ ਜੀ। ਬਾਕੀ ਆਪ ਜੀ ਦੀ ਟੀਮ ਹਮੇਸ਼ਾ ਹੀ ਇੱਦਾਂ ਹੀ ਲੋੜਵੰਦ ਪਰਿਵਾਰਾਂ ਵਿੱਚ, ਕਿਸਾਨਾਂ ਦੇ ਵਿੱਚ ਸੇਵਾ ਕਰਨ ਲਈ ਹਾਜ਼ਰ ਆ ਅਤੇ ਜਿਵੇਂ ਸਾਨੂੰ ਸੰਗਤ ਦਾ ਸਹਿਯੋਗ ਮਿਲਦਾ ਜਾਂਦਾ, ਅਸੀਂ ਸੰਗਤ ਵਿੱਚ ਸਭ ਚੀਜ਼ਾਂ ਵਰਤਾਈ ਜਾ ਰਹੇ ਹਾਂ ਸੰਗਤ ਰੂਪ ਵਿੱਚ। ਇਸੇ ਤਰ੍ਹਾਂ ਹੀ ਇਹ ਵੀਰ ਸਾਰੇ ਆਪਣੇ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।